ਤੁਹਾਡਾ ਕਿਵੇਂ ਜੀਵਨ ਚੇਂਜ ਹੋਇਆ ਜਾਂ ਤੁਸੀਂ ਕਿੱਦਾਂ ਇੱਧਰ ਨੂੰ ਆਏ?
2007 ਚ ਮੈਂ ਬਿਲਕੁਲ ਕੋਣਾ ਮੋਨਾ ਸੀ।
ਹਾਂਜੀ।
ਬਾਲ ਕਟਾਉਂਦਾ ਸੀ, ਰੁਮਾਲ ਬੰਨ੍ਹਣਾ ਸਿਰ ਤੇ, ਮੋਨਾ ਸੀ ਮੈਂ।
ਅੱਛਾ।
ਹਾਲਾਂਕਿ ਮੇਰਾ ਪਰਿਵਾਰ ਆ ਜਿਹੜਾ ਨਾਮ ਦੇ ਵਿੱਚ ਸਿੰਘ ਲਾਉਂਦਾ ਹੈ, ਅਸੀਂ ਸਿੱਖ, ਪਰ ਗੁਰਸਿੱਖ ਨਹੀਂ।
ਹਾਂਜੀ। ਅੱਛਾ।
ਘਰ ਸਾਡੇ ਸ਼ਰਾਬ ਘਰੇ ਕੱਢਣੀ ਕਰਦੇ ਆ।
ਅੱਛਾ।
ਜੀਵਨ ਦੇ ਵਿੱਚ ਮਹਾਰਾਜ ਕਹਿੰਦੇ ਨੇ ਵੀ ਕੁੰਭੇ ਵਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ।
ਹਾਂਜੀ।
ਗਿਆਨ ਕਾ ਵਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ।
ਗੁਰਬਰ ਗਿਆਨ।
ਜਦੋਂ ਤੱਕ ਤੁਹਾਨੂੰ ਕੋਈ ਪੂਰਾ ਮੁਰਸ਼ਿਦ ਨਹੀਂ ਮਿਲਦਾ, ਚਾਹੇ ਮੈਂ ਛੋਟਾ ਜਿਹਾ ਵੀ ਕੰਮ ਕਰਨਾ ਚਾਹੇ ਵੱਡਾ ਕਰਨਾ, ਜਦ ਤੱਕ ਤੁਹਾਨੂੰ ਪੂਰਾ ਗੁਰੂ ਨਹੀਂ ਮਿਲਦਾ, ਤੁਸੀਂ ਆਪਣੇ ਰਾਹ ਤੇ ਨਹੀਂ ਚੱਲ ਸਕਦੇ।
ਹਾਂਜੀ। ਜੀ।
ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਕੋਲ ਨਾ ਇੱਕ ਬੰਦਾ ਆਇਆ ਬਾਹਰੋਂ, ਫੋਰਨ ਤੋਂ, 5 ਲੱਖ ਰੁਪਏ ਲਿਆਇਆ।
ਹਾਂਜੀ। ਜੀ। ਅੱਛਾ।
ਬਾਬਾ ਜੀ ਨੂੰ ਮੱਥਾ ਟੇਕਦਾ 5 ਲੱਖ ਰੁਪਏ ਦਾ।
ਹੂੰ।
ਬਾਬਾ ਜੀ ਕਹਿੰਦੇ ਭਾਈ ਆਪਣੇ ਪੈਸੇ ਚੱਕ ਲੈ। ਆਪਾਂ ਕਹੀਏ ਨਾ ਵੀ ਦੇਖੋ ਜਿਹੜੇ ਅੰਮ੍ਰਿਤਧਾਰੀ ਨੇ ਨਾ, ਜਿਨ੍ਹਾਂ ਨੇ ਦਸਤਾਰ ਸਜਾਈ ਆ, ਸ੍ਰੀ ਸਾਹਿਬ ਪਾਈ ਆ, ਨਿਤਨੇਮੀ ਹੋਣਾ ਅੰਮ੍ਰਿਤਧਾਰੀ ਹੋਣਾ ਬਹੁਤ ਫਰਕ ਹੈ ਜੀ।
ਹੂੰ। ਹੂੰ। ਹਾਂਜੀ।
ਮੈਂ ਦਸਤਾਰ ਸਜਾ ਲਈ ਸੋਹਣੀ, ਅਗਲਾ ਵਾਹ ਬਾਬਾ ਜੀ ਗਾਤਰਾ ਸੋਹਣਾ ਪਾ ਲਿਆ, ਬਾਬਾ ਜੀ ਕਮਾਲ ਕਰਤੇ, ਬੜੇ ਸੋਹਣੇ ਲੱਗਦੇ ਹੋ।
ਜੀ। ਹੂੰ। ਹੂੰ। ਹੂੰ।
ਜਿਹੜਾ ਮੇਰਾ ਅੰਦਰ ਆ ਉਹ ਕਿਸੇ ਨੂੰ ਨਾ ਪਤਾ ਕਿੰਨਾ ਗੰਦ ਨਾਲ ਭਰਿਆ ਹੋਇਆ।
ਹੂੰ।
ਮਨ ਕਹਿੰਦੇ ਮਨ ਲੱਗਦਾ ਹੀ ਨਹੀਂ, ਬਾਣੀ ਪੜ੍ਹਦਿਆਂ ਮਨ ਲੱਗਦਾ ਨਹੀਂ, ਮਨ ਨੇ ਥੋੜਾ ਲੱਗਣਾ, ਬਾਣੀ ਪੜੋਗੇ ਤਾਂ ਮਨ ਲੱਗੂ।
ਹੂੰ। ਹਾਂ।
ਕਹਿੰਦੇ ਭਾਈ ਜਿੱਦਣ ਤੁਹਾਡਾ ਮਨ ਜੁੜ ਗਿਆ ਨਾ,
ਹੂੰ।
ਫਿਰ ਤਾਂ ਤੁਸੀਂ ਸੰਤ ਬਣ ਜਾਓਗੇ।